ਹਾਂਜੀ, ਅਸੀਂ ਬਹੁਤ ਦੇਰ ਤੋਂ ਲੱਗੇ ਹੋਏ ਸੀ ਇਹਦੇ ਵਿੱਚ ਨਾ ਸਾਰੇ ਦੇ ਵਿੱਚ ਬਈ ਇਹਨਾਂ ਨੂੰ ਸਹੁੰ ਚੁਕਾਈ ਜਾਵੇ, ਕਿਉਂਕਿ ਇਹਦੇ ਵਿੱਚ ਮੈਂ ਪਹਿਲਾਂ ਵੀ ਕਈ ਵਾਰੀ ਦੱਸ ਚੁੱਕਿਆ ਵੀ ਇਹਦੇ ਵਿੱਚ ਟਾਈਮ ਪੀਰੀਅਡ ਹੀ ਹੁੰਦਾ ਹੈ। ਆਪਾਂ ਨੂੰ ਇਹ ਸੀ ਵੀ ਇੱਕ ਵਾਰੀ ਸਹੁੰ ਚੁਕਾ ਦਈਏ, ਕਿਉਂਕਿ ਨਹੀਂ ਕੁਛ ਕੁ ਦੇਰ ਬਾਅਦ ਕੈਂਸਲ ਹੋ ਜਾਂਦੀ ਹੈ ਮੈਂਬਰਸ਼ਿਪ। ਸਾਨੂੰ ਇਹ ਹੈ ਵੀ ਪਹਿਲਾਂ ਸਹੁੰ ਚੁਕਾ ਕੇ ਇਹਨਾਂ ਦੀ ਅਸੀਂ ਮੈਂਬਰਸ਼ਿਪ ਸੇਫ ਕਰੀਏ। ਹੁਣ ਉਸ ਤੋਂ ਬਾਅਦ ਜਦੋਂ ਇਹ ਸਹੁੰ ਚੱਕ ਲੈਣਗੇ, ਫਿਰ ਅਸੀਂ NSA ਹਟਾਉਣ ਤੇ ਅਸੀਂ ਕਾਰਵਾਈ ਕਰਾਂਗੇ ਤੇ NSA ਹਟਵਾ ਕੇ ਫਿਰ ਬਾਹਰ ਲਿਆਵਾਂਗੇ ਭਾਈ ਸਾਹਿਬ ਨੂੰ।
ਠੀਕ ਹੈ। ਕੋਈ ਜਾਣਕਾਰੀ ਆਈ ਹੈ punjab ਪੁਲਿਸ ਵੱਲੋਂ ਕਿ ਕਿਸ ਟਾਈਮ ਲਿਆਇਆ ਜਾਏਗਾ ਜਾਂ ਕਿੰਨੇ ਵਜੇ ਸਹੁੰ ਚੁਕਾਇਆ?
ਸਾਨੂੰ 12 ਕੁ ਵਜੇ ਦਾ ਪਤਾ ਲੱਗਿਆ ਜੀ ਵੀ 12 ਕੁ ਵਜੇ ਸਹੁੰ ਚੁਕਾਣੀ ਹੈ। ਹਾਂ।
ਠੀਕ ਹੈ।
कितने लोग साथ में रह सकते हैं, कुछ ये क्या?
ਖਾਲਸਾ ਜੀ,
ਮੈਨੂੰ ਲੱਗਦਾ ਹੈ ਵੀ ਫੈਮਿਲੀ ਮੈਂਬਰਸ ਤਾਂ ਅਲਾਊਡ ਹੈ ਉੱਥੇ ਮਿਲਣ ਵਾਸਤੇ। 1 ਘੰਟੇ ਦੀ ਮੁਲਾਕਾਤ ਹੈਗੀ ਹੈ ਫੈਮਿਲੀ ਮੈਂਬਰਸ ਦੀ।
ਮਿਲਵਾਇਆ ਕਿੱਥੇ ਜਾਏਗਾ?
ਅੰਦਰ ਹੀ ਮਿਲਵਾਇਆ ਜਾਏਗਾ ਜੀ, ਬਾਹਰ ਤਾਂ ਨਹੀਂ ਮਿਲਵਾਉਂਦੇ ਮੈਨੂੰ ਲੱਗਦਾ।
ਪਾਰਲੀਮੈਂਟ ਦੇ ਅੰਦਰ।
ਤੇ ਖਾਲਸਾ ਜੀ, ਤੁਹਾਡੀ ਓਮ ਬਿਰਲਾ ਜੀ ਨਾਲ ਵੀ ਤੁਸੀਂ ਮੁਲਾਕਾਤ ਕੀਤੀ ਸੀਗੀ ਤੇ ਕੋਈ NSA ਨੂੰ ਲੈ ਕੇ ਵੀ ਗੱਲਬਾਤ ਹੋਈ?
ਹਾਂਜੀ। ਹਾਂਜੀ। ਨਹੀਂ, ਹਲੇ ਓਮ ਬਿਰਲਾ ਜੀ ਨਾਲ ਨਹੀਂ, ਉਹ ਅਸੀਂ NSA ਬਾਰੇ ਗੱਲ ਅਮਿਤ ਸ਼ਾਹ ਜੀ ਨਾਲ ਕਰਾਂਗੇ, ਹੋਮ ਮਿਨਿਸਟਰ ਨਾਲ।
अच्छा।
ਤੇ ਕੁਝ ਵਿਚਾਰ ਵਟਾਂਦਰਾ ਹੋਇਆ, ਕਦੋਂ ਜਾਊਗਾ, ਕਿਹੜਾ ਡੈਲੀਗੇਸ਼ਨ ਜਾਊਗਾ ਨਾਲ, ਕਿਹਨੂੰ ਕਿਹਨੂੰ ਰੱਖੋਗੇ ਤੁਸੀਂ?
ਨਹੀਂ, ਹਲੇ ਭਾਜੀ ਸਾਡਾ ਤੁਹਾਨੂੰ ਦੱਸ ਰਿਹਾ ਵੀ ਏਮ ਹੀ ਇਹ ਸੀ ਸਾਡਾ ਵੀ ਪਹਿਲਾਂ ਸਹੁੰ ਤਾਂ ਚੁਕਾਈਏ, ਕਿਉਂਕਿ ਐਵੇਂ ਹੀ ਇਹ ਲਟਕਾ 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 ਕੇ ਤੇ ਸਾਡੀ ਮੈਂਬਰਸ਼ਿਪ ਹੀ ਕੈਂਸਲ ਕਰ ਦੇਣ। ਮੈਨੂੰ ਤਾਂ ਉਹਦਾ ਸੀ ਪਹਿਲਾਂ ਵੀ ਇਹਨਾਂ ਦੀ ਸਾਨੂੰ ਵੀ ਮੈਂਬਰਸ਼ਿਪ ਸੇਫ ਕੀਤੀ ਜਾਵੇ।
ਕਿਸ ਤਰ੍ਹਾਂ ਲੈ ਕੇ ਆਇਆ ਜਾ ਰਿਹਾ, ਕੋਈ ਜਾਣਕਾਰੀ ਦੱਸੀ ਹੈ?
ਬਾਈ ਏਅਰ ਆਏ ਆ ਜੀ।
ਅੱਛਾ, ਠੀਕ ਹੈ।
ਹਾਂ, ਅੱਜ ਹੀ ਸਵੇਰੇ ਹੀ ਚੱਲੇ ਆ ਡਿਬਰੂਗੜ੍ਹ ਤੋਂ।
ਠੀਕ ਹੈ। ਠੀਕ ਹੈ ਜੀ।
ਠੀਕ,
ਤੇ ਫਿਰ ਸਫਦਰਜੰਗ ਤੋਂ ਲਿਆਇਆ ਜਾਏਗਾ ਫਿਰ ਜਾਂ ਕਿਸ ਤਰ੍ਹਾਂ delhi ਤੋਂ?
ਇਹ ਨਹੀਂ ਹਲੇ ਕੁਝ ਵੀ ਪਤਾ ਜੀ। ਹਾਂ, ਹਾਂਜੀ, ਅਸੀਂ ਬਹੁਤ ਦੇਰ ਤੋਂ ਲੱਗੇ ਹੋਏ ਸੀ ਇਹਦੇ ਵਿੱਚ ਨਾ ਸਾਰੇ ਦੇ ਵਿੱਚ ਬਈ ਇਹਨਾਂ ਨੂੰ ਸਹੁੰ ਚੁਕਾਈ ਜਾਵੇ, ਕਿਉਂਕਿ ਇਹਦੇ ਵਿੱਚ ਮੈਂ ਪਹਿਲਾਂ ਵੀ ਕਈ ਵਾਰੀ ਦੱਸ ਚੁੱਕਿਆ ਵੀ ਇਹਦੇ ਵਿੱਚ ਟਾਈਮ ਪੀਰੀਅਡ ਹੀ ਹੁੰਦਾ ਹੈ। ਆਪਾਂ ਨੂੰ ਇਹ ਸੀ ਵੀ ਇੱਕ ਵਾਰੀ ਸਹੁੰ ਚੁਕਾ ਦਈਏ, ਕਿਉਂਕਿ ਨਹੀਂ ਕੁਛ ਕੁ ਦੇਰ ਬਾਅਦ ਕੈਂਸਲ ਹੋ ਜਾਂਦੀ ਹੈ ਮੈਂਬਰਸ਼ਿਪ। ਸਾਨੂੰ ਇਹ ਹੈ ਵੀ ਪਹਿਲਾਂ ਸਹੁੰ ਚੁਕਾ ਕੇ ਇਹਨਾਂ ਦੀ ਅਸੀਂ ਮੈਂਬਰਸ਼ਿਪ ਸੇਫ ਕਰੀਏ। ਹੁਣ ਉਸ ਤੋਂ ਬਾਅਦ ਜਦੋਂ ਇਹ ਸਹੁੰ ਚੱਕ ਲੈਣਗੇ, ਫਿਰ ਅਸੀਂ NSA ਹਟਾਉਣ ਤੇ ਅਸੀਂ ਕਾਰਵਾਈ ਕਰਾਂਗੇ ਤੇ NSA ਹਟਵਾ ਕੇ ਫਿਰ ਬਾਹਰ ਲਿਆਵਾਂਗੇ ਭਾਈ ਸਾਹਿਬ ਨੂੰ।
ਠੀਕ ਹੈ। ਕੋਈ ਜਾਣਕਾਰੀ ਆਈ ਹੈ punjab ਪੁਲਿਸ ਵੱਲੋਂ ਕਿ ਕਿਸ ਟਾਈਮ ਲਿਆਇਆ ਜਾਏਗਾ ਜਾਂ ਕਿੰਨੇ ਵਜੇ ਸਹੁੰ ਚੁਕਾਇਆ?
ਸਾਨੂੰ 12 ਕੁ ਵਜੇ ਦਾ ਪਤਾ ਲੱਗਿਆ ਜੀ ਵੀ 12 ਕੁ ਵਜੇ ਸਹੁੰ ਚੁਕਾਣੀ ਹੈ। ਹਾਂ।
ਠੀਕ ਹੈ।
कितने लोग साथ में रह सकते हैं, कुछ ये क्या?
ਖਾਲਸਾ ਜੀ,
ਮੈਨੂੰ ਲੱਗਦਾ ਹੈ ਵੀ ਫੈਮਿਲੀ ਮੈਂਬਰਸ ਤਾਂ ਅਲਾਊਡ ਹੈ ਉੱਥੇ ਮਿਲਣ ਵਾਸਤੇ। 1 ਘੰਟੇ ਦੀ ਮੁਲਾਕਾਤ ਹੈਗੀ ਹੈ ਫੈਮਿਲੀ ਮੈਂਬਰਸ ਦੀ।
ਮਿਲਵਾਇਆ ਕਿੱਥੇ ਜਾਏਗਾ?
ਅੰਦਰ ਹੀ ਮਿਲਵਾਇਆ ਜਾਏਗਾ ਜੀ, ਬਾਹਰ ਤਾਂ ਨਹੀਂ ਮਿਲਵਾਉਂਦੇ ਮੈਨੂੰ ਲੱਗਦਾ।
ਪਾਰਲੀਮੈਂਟ ਦੇ ਅੰਦਰ।
ਤੇ ਖਾਲਸਾ ਜੀ, ਤੁਹਾਡੀ ਓਮ ਬਿਰਲਾ ਜੀ ਨਾਲ ਵੀ ਤੁਸੀਂ ਮੁਲਾਕਾਤ ਕੀਤੀ ਸੀਗੀ ਤੇ ਕੋਈ NSA ਨੂੰ ਲੈ ਕੇ ਵੀ ਗੱਲਬਾਤ ਹੋਈ?
ਹਾਂਜੀ। ਹਾਂਜੀ। ਨਹੀਂ, ਹਲੇ ਓਮ ਬਿਰਲਾ ਜੀ ਨਾਲ ਨਹੀਂ, ਉਹ ਅਸੀਂ NSA ਬਾਰੇ ਗੱਲ ਅਮਿਤ ਸ਼ਾਹ।
ਜੀ ਨਾਲ ਕਰਾਂਗੇ, ਹੋਮ ਮਿਨਿਸਟਰ ਨਾਲ।
अच्छा।
ਤੇ ਕੁਝ ਵਿਚਾਰ ਵਟਾਂਦਰਾ ਹੋਇਆ, ਕਦੋਂ ਜਾਊਗਾ, ਕਿਹੜਾ ਡੈਲੀਗੇਸ਼ਨ ਜਾਊਗਾ, ਨਾਲ ਕਿਹਨੂੰ ਕਿਹਨੂੰ ਰੱਖੋਗੇ?
ਨਹੀਂ, ਹਲੇ ਭਾਜੀ ਸਾਡਾ ਤੁਹਾਨੂੰ ਦੱਸ ਰਿਹਾ ਵੀ ਏਮ ਹੀ ਇਹ ਸੀ ਸਾਡਾ ਵੀ ਪਹਿਲਾਂ ਸਹੁੰ ਤਾਂ ਚੁਕਾਈਏ, ਕਿਉਂਕਿ ਐਵੇਂ ਹੀ ਇਹ ਲਟਕਾ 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 ਕਿਤੇ ਸਾਡੀ ਮੈਂਬਰਸ਼ਿਪ ਹੀ ਕੈਂਸਲ ਕਰ ਦੇਣ ਸਾਨੂੰ। ਮੈਨੂੰ ਤਾਂ ਉਹਦਾ ਸੀ ਪਹਿਲਾਂ ਵੀ ਇਹਨਾਂ ਦੀ ਸਾਨੂੰ ਵੀ ਮੈਂਬਰਸ਼ਿਪ ਸੇਫ ਕੀਤੀ ਜਾਵੇ।
ਕਿਸ ਤਰ੍ਹਾਂ ਲੈ ਕੇ ਆਇਆ ਜਾ ਰਿਹਾ, ਕੋਈ ਜਾਣਕਾਰੀ ਦੱਸੀ ਹੈ?
ਬਾਈ ਏਅਰ ਆਏ ਆ ਜੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਅੱਜ ਹੀ ਸਵੇਰੇ ਹੀ ਚੱਲੇ ਆ ਡਿਬਰੂਗੜ੍ਹ ਤੋਂ। ਠੀਕ,
ਤੇ ਇੱਥੇ ਸਫਦਰਜੰਗ ਤੋਂ ਲਿਆਇਆ ਜਾਏਗਾ ਫਿਰ ਜਾਂ ਕਿਸ ਤਰ੍ਹਾਂ delhi ਤੋਂ?
ਇਹ ਨਹੀਂ ਹਲੇ ਕੁਝ ਵੀ ਪਤਾ ਜੀ। ਹਾਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।